ਹੈਲੋ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਲੋਕ ਐਸੇ ਨੇ ਜਿਹੜੇ ਵਿਦੇਸ਼ਾਂ ਵਿੱਚ ਜਾ ਰਹੇ ਨੇ। ਤਕਰੀਬਨ ਵਿਦੇਸ਼ਾਂ ਵਿੱਚ ਜਾਣ ਦੇ ਲਈ ਉਹਨਾਂ ਦਾ ਤਕਰੀਬਨ ਪੱਚੀ ਤੋਂ ਤੀਹ ਲੱਖ ਰੁਪਏ ਦਾ ਖਰਚਾ ਆ ਜਾਂਦਾ ਹੈ। ਪੱਚੀ ਤੋਂ ਤੀਹ ਲੱਖ ਰੁਪਏ ਲਗਾ ਕੇ ਵਿਦੇਸ਼ ਜਾ ਕੇ ਵੀ ਕਾਫੀ ਲੋਕ ਉੱਥੇ ਧੱਕੇ ਖਾ ਰਹੇ ਨੇ, ਉਹਨਾਂ ਨੂੰ ਨੌਕਰੀ ਨਹੀਂ ਮਿਲਦੀ, ਜੌਬ ਨਹੀਂ ਮਿਲਦੀ। ਇਹਦਾ ਕਾਰਨ ਕੀ ਹੈ ਕਿ ਕੈਨੇਡਾ ਦੇ ਵਿੱਚ ਸਿਰਫ ਹੱਥੀਂ ਕੰਮ ਕਰਨ ਵਾਲੇ ਕਾਰੀਗਰਾਂ ਦੀ ਜ਼ਰੂਰਤ ਹੈ, ਜਿਨ੍ਹਾਂ ਨੂੰ ਹੱਥੀਂ ਕੰਮ ਆਉਂਦਾ ਹੋਵੇ। ਅਗਰ ਤੁਹਾਨੂੰ ਹੱਥੀਂ ਕੰਮ ਨਹੀਂ ਆਉਂਦਾ, ਫਿਰ ਤੁਹਾਡਾ ਵਿਦੇਸ਼ਾਂ ਵਿੱਚ ਜਾ ਕੇ ਕੰਮ ਲੱਭਣ ਦਾ ਕੋਈ ਫਾਇਦਾ ਨਹੀਂ। ਸੋ ਅਗਰ ਤੁਸੀਂ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਣਾ ਚਾਹੁੰਦੇ ਹੋ, ਤਾਂ ਵਿਦੇਸ਼ਾਂ ਵਿੱਚ ਜਾਣ ਤੋਂ ਪਹਿਲਾਂ ਇੰਡੀਆ ਤੋਂ ਤੁਸੀਂ I T trade ਦਾ ਕੋਈ ਵੀ ਕੋਰਸ ਕਰਕੇ ਜਾਓ, ਪ੍ਰੋਪਰ ਉਹਦੀ ਨੌਲੇਜ ਲੈ ਕੇ ਜਾਓ, ਤੁਹਾਨੂੰ ਉਹਦੀ ਹੱਥੀਂ ਕੰਮ ਕਰਨ ਦੀ ਜਾਣਕਾਰੀ ਹੋਣੀ ਚਾਹੀਦੀ ਹੈ। ਇਹਨਾਂ I T trade ਦੇ ਕੋਰਸਾਂ ਦਾ ਦਾਖਲਾ ਜਿਹੜਾ ਹੈ ਉਹ ਜੂਨ, ਜੁਲਾਈ ਅਤੇ ਅਗਸਤ ਦੇ ਮਹੀਨੇ ਵਿੱਚ ਖੁੱਲ੍ਹਾ ਹੁੰਦਾ ਹੈ, ਜਿਹੜਾ ਕਿ ਹੁਣ ਚੱਲ ਰਿਹਾ ਹੈ। ਸੋ ਜਿਹੜੇ ਬੱਚੇ ਨੇ ਵੀ ਅੱਗੋਂ ਫਿਊਚਰ ਦੇ ਵਿੱਚ ਪਲਾਨ ਬਣਾਇਆ ਹੋਇਆ ਹੈ ਕਿ ਉਹ ਵਿਦੇਸ਼ ਵਿੱਚ ਜਾ ਕੇ ਹੀ ਸੈਟਲ ਹੋਣਾ ਚਾਹੁੰਦਾ ਹੈ, ਤਾਂ ਹੁਣ ਉਹਦੇ ਕੋਲ ਮੌਕਾ ਹੈ, ਤੁਸੀਂ I T trade ਦੇ ਕੋਰਸ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ। I T trade ਦੇ ਜਿਹੜੇ ਕੋਰਸ ਨੇ, ਜਿਵੇਂ ਕਿ electrician, plumber, carpenter, diesel mechanic, ਜਿਹਨੂੰ ਕਿ ਮੋਟਰ ਮਕੈਨਿਕ ਅਤੇ ਕਾਰ ਮਕੈਨਿਕ ਵੀ ਕਹਿ ਦਿੰਦੇ ਆ, ਕੇਅਰ ਗਿਵਰ ਜਿਵੇਂ ਕਿ ਨੈਨੀ ਦਾ ਕੋਰਸ ਹੋ ਗਿਆ, ਕੁੱਕ ਜਿਹਨੂੰ ਕਿ ਇੰਡੀਆ ਦੇ ਵੈਜ ਅਤੇ ਨਾਨ ਵੈਜ ਖਾਣੇ ਬਣਾਉਣੇ ਆਉਂਦੇ ਹੋਣ, ਨਰਸ ਦਾ ਕੋਰਸ, ਮੈਡੀਕਲ ਲੈਬ ਟੈਕਨੀਸ਼ੀਅਨ ਦਾ ਕੋਰਸ, ਬਿਊਟੀ ਪਾਰਲਰ ਦਾ ਕੋਰਸ ਅਤੇ ਕੰਪਿਊਟਰ ਆਪਰੇਟਰ ਦਾ ਕੋਰਸ। ਅਗਰ ਤੁਸੀਂ ਇਹਨਾਂ ਕੋਰਸਾਂ ਦੇ ਵਿੱਚੋਂ ਕੋਈ ਵੀ ਕੋਰਸ ਕਰਕੇ ਜਾਂਦੇ ਹੋ ਵਿਦੇਸ਼ਾਂ ਦੇ ਵਿੱਚ, ਤਾਂ ਡੈਫੀਨੇਟਲੀ ਤੁਸੀਂ ਬਹੁਤ ਹੀ ਸੌਖੇ ਢੰਗ ਦੇ ਨਾਲ ਬਾਹਰ ਜਾ ਕੇ ਸੈਟਲ ਹੋ ਸਕਦੇ ਹੋ। ਸੋ ਬਹੁਤ ਹੀ ਵਧੀਆ ਮੌਕਾ ਹੈ ਤੁਹਾਡੇ ਕੋਲੇ। ਅਗਰ ਤੁਸੀਂ I T trade ਦਾ ਕੋਈ ਕੋਰਸ ਕਰਨਾ ਚਾਹੁੰਦੇ ਹੋ, ਤਾਂ ਸਾਡੇ ਦਿੱਤੇ ਹੋਏ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ ਅਤੇ ਇਹਨਾਂ ਕੋਰਸਾਂ ਦੇ ਵਿੱਚ ਐਡਮਿਸ਼ਨ ਲੈ ਸਕਦੇ ਹੋ, ਕਿਉਂਕਿ ਇਹਨਾਂ ਕੋਰਸਾਂ ਦੇ ਵਿੱਚ ਐਡਮਿਸ਼ਨਾਂ ਚੱਲ ਰਹੀਆਂ ਨੇ। ਸੋ ਬਹੁਤ ਹੀ ਘੱਟ ਟਾਈਮ ਦੇ ਵਿੱਚ ਤੁਸੀਂ ਇਹ ਕੋਰਸ ਕਰਕੇ ਆਪਣੀ ਲਾਈਫ ਨੂੰ ਸੈਟਲ ਕਰ ਸਕਦੇ ਹੋ ਅਤੇ ਵਧੀਆ income ਪ੍ਰਾਪਤ ਕਰਨ ਦੇ ਕਾਬਿਲ ਬਣ ਸਕਦੇ ਹੋ ਤੇ ਵਿਦੇਸ਼ਾਂ ਵਿੱਚ ਜਾ ਕੇ ਵੀ ਸੈਟਲ ਹੋ ਸਕਦੇ ਹੋ। ਸੋ ਪਲੀਜ਼ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਜ਼ਰੂਰ ਪਹੁੰਚੇ ਜਿਨ੍ਹਾਂ ਨੇ I T the course ਕਰਨਾ ਹੈ ਅਤੇ ਵਿਦੇਸ਼ਾਂ ਵਿੱਚ ਜਾ ਕੇ ਸੈਟਲ ਹੋਣਾ ਹੈ ਜਾਂ ਆਪਣੀ ਲਾਈਫ ਨੂੰ ਬਹੁਤ ਹੀ ਘੱਟ ਟਾਈਮ ਦੇ ਵਿੱਚ ਉਹ ਸੈਟਲ ਕਰਨਾ ਚਾਹੁੰਦੇ ਨੇ। Thank you.